रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੋ ਮੰਗਲ ਗ੍ਰਹਿ ਦੇ ਵਿੱਚ Nasa ਨੂੰ ਮਿਲਿਆ ਦੁਰਲੱਭ ਖਜ਼ਾਨਾ, ਹੁਣ ਇਨਸਾਨਾਂ ਦੇ ਵਸਣ ਦਾ ਸੁਪਨਾ ਹੋ ਸਕਦਾ ਹੈ ਪੂਰਾ। ਜੀ ਹਾਂ, ਮੰਗਲ ਗ੍ਰਹਿ ਉੱਤੇ ਜੀਵਨ ਦੀਆਂ ਸੰਭਾਵਨਾਵਾਂ ਲੱਛਣ ਅਤੇ ਉੱਥੇ ਇਨਸਾਨਾਂ ਦੀਆਂ ਕਲੋਨੀ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਅਜਿਹੇ ਵਿੱਚ Nasa ਦੇ ਇੱਕ ਰੋਵਰ ਨੇ ਮੌਕਾ ਪਾ ਕੇ ਇੱਕ ਅਨੋਖੀ ਖੋਜ ਕੀਤੀ ਹੈ, ਜਦੋਂ ਇਹ ਰੋਵਰ ਗਲਤੀ ਨਾਲ ਇੱਕ ਚਟਾਨ ਉੱਤੇ ਚੜ੍ਹ ਗਿਆ ਅਤੇ ਉਸ ਵਿੱਚ ਦਰਾਰ ਪੈ ਗਈ ਅਤੇ ਇਸ ਦੌਰਾਨ ਸਾਹਮਣੇ ਜੋ ਆਇਆ, ਉਸ ਨੂੰ ਦੇਖ ਕੇ ਸਭ ਨੂੰ ਹੈਰਾਨ ਕਰ ਦਿੱਤਾ ਗਿਆ। ਦੁਰਲੱਭ ਖਜ਼ਾਨੇ ਤੋਂ ਘੱਟ ਨਹੀਂ ਹੈ ਇਹ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਤੇ ਇੱਥੋਂ ਤੱਕ ਕਿ ਮਾਹਿਰ ਵੀ ਇਸ ਨੂੰ ਦੁਰਲੱਭ ਖਜ਼ਾਨੇ ਤੋਂ ਘੱਟ ਨਹੀਂ ਮੰਨ ਰਹੇ। Nasa ਦੇ ਕਿਊਰੀਓਸਿਟੀ ਮਾਰਸ ਰੋਵਰ ਨੇ ਮੰਗਲ ਗ੍ਰਹਿ ਉੱਤੇ ਦੁਰਲੱਭ ਕ੍ਰਿਸਟਲ ਦੀ ਖੋਜ ਕੀਤੀ ਹੈ ਤੇ ਮਈ ਵਿੱਚ ਰੋਵਰ ਗੋਡੇਸ ਵੈਲਿਸ ਦੀ ਖੋਜ ਕਰਦੇ ਹੋਏ ਇੱਕ ਛੋਟੀ ਚਟਾਨ ਉੱਤੇ ਚੜ੍ਹਿਆ, ਜੋ ਕਿ ਇੱਕ ਢਲਾਨ ਵਿੱਚ ਉਕਰੀ ਹੋਈ ਸੀ, ਇੱਕ ਨਹਿਰ ਵਾਂਗ ਸੀ। Nasa ਨੇ ਕਿਹਾ ਕਿ ਵਿਗਿਆਨੀਆਂ ਨੇ ਫਿਰ ਟੁੱਟੀ ਹੋਈ ਚਟਾਨ ਦੇ ਅੰਦਰ ਦੁਰਲੱਭ ਪੀਲੇ ਕ੍ਰਿਸਟਲ ਦੇਖੇ, ਜੋ ਸ਼ੁੱਧ ਸਲਫਰ ਦੇ ਬਣੇ ਹੋਏ ਸਨ ਤੇ ਖੋਜ ਤੋਂ ਪਹਿਲਾਂ ਮੰਗਲ ਉੱਤੇ ਸ਼ੁੱਧ ਗੰਧਕ ਕਦੇ ਨਹੀਂ ਮਿਲਿਆ ਹੈ। ਵਿਗਿਆਨੀਆਂ ਨੂੰ ਪਹਿਲਾਂ ਹੀ ਲੱਗਦਾ ਸੀ ਕਿ ਇਹ ਲਾਲ ਗ੍ਰਹਿ ਉੱਤੇ ਕਿਤੇ ਮੌਜੂਦ ਹੋ ਸਕਦਾ ਹੈ, ਪਰ ਉਹ ਸਤ੍ਹਾ ਦੀਆਂ ਚਟਾਨਾਂ ਦੇ ਅੰਦਰ ਇਸ ਨੂੰ ਲੱਭ ਕੇ ਹੈਰਾਨ ਰਹਿ ਗਏ ਹਨ, ਕਿਉਂਕਿ ਰੋਵਰ ਵਿਗਿਆਨੀ ਅਸ਼ਵਿਨ ਵਾਸਵੜਾ ਨੇ spain.com ਨੂੰ ਦੱਸਿਆ ਕਿ ਸ਼ੁੱਧ ਗੰਧਕ ਦੀਆਂ ਬਣੀਆਂ ਚਟਾਨਾਂ ਦੇ ਖੇਤਰ ਨੂੰ ਲੱਭਣਾ ਮਾਰੂਥਲ ਵਿੱਚ ਇੱਕ ਓਏਸਿਸ ਲੱਭਣ ਦੇ ਬਰਾਬਰ ਹੈਗਾ ਆ। ਇਹ ਉੱਥੇ ਨਹੀਂ ਹੋਣਾ ਚਾਹੀਦਾ ਸੀ, ਇਸ ਲਈ ਹੁਣ ਸਾਨੂੰ ਇਸ ਨੂੰ ਹੋਰ ਬਰੀਕੀ ਦੇ ਨਾਲ ਸਮਝਣਾ ਹੋਵੇਗਾ। ਜੀ ਹਾਂ, ਆਲੇ ਦੁਆਲੇ ਦੀ ਚਟਾਨਾਂ ਵਿੱਚ ਵੀ ਗੰਧਕ ਜਿਹੜਾ ਹੈਗਾ ਆ, ਉਹ ਦੱਸਿਆ ਜਾ ਰਿਹਾ ਹੈਗਾ ਕਿ ਇੱਕ ਖੋਜ ਜਿਹੜੀ ਕੀਤੀ ਗਈ ਹੈ, ਜਿਹਨੂੰ ਦੇਖ ਕੇ, ਸੁਣ ਕੇ ਤੇ ਸਾਰੇ ਪਾਸੇ ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਰਚਾ ਦੀ ਵਿਸ਼ਾ ਉਹ ਬਣ ਚੁੱਕੀ ਗਈ ਹੈ, ਕਿਉਂਕਿ ਲੋਕਾਂ ਦਾ ਸੁਪਨਾ ਹੈਗਾ ਸੀ ਬਹੁਤ ਸਾਰੇ ਵਿਗਿਆਨੀਆਂ ਦਾ ਕਿ ਅਸੀਂ ਕੀ ਮੰਗਲ ਗ੍ਰਹਿ ਉੱਤੇ ਜਨਜੀਵਨ ਜਿਹੜਾ ਹੈਗਾ ਰਹਿ ਸਕਦੇ ਨੇ। ਹੁਣ ਉਹ ਸ਼ਾਇਦ ਹੋ ਜਾਵੇ ਪੂਰਾ ਉਹਨਾਂ ਦਾ। ਪੰਜਾਬੀ ਸਿੰਗਰ ਅਤੇ ਪੰਜਾਬੀ ਫਿਲਮ ਇੰਡਸਟਰੀ ਦੇ ਜਾਣੇ ਮਾਨੇ ਸਿਤਾਰੇ ਇੰਨੀ ਦਿਨੀਂ ਪਹੁੰਚ ਚੁੱਕੇ ਨੇ ਆਸਟ੍ਰੇਲੀਆ ਤੇ ਉੱਥੇ ਜਾ ਕੇ ਇੱਕ ਇਹੋ ਜਿਹੀ ਮਿਸਾਲ ਕਾਇਮ ਕਰ ਦਿੱਤੀ ਗਈ ਆ, ਇੱਕ ਕਿਸਾਨਾਂ ਵੱਲੋਂ ਅਪੀਲ ਕਰ ਦਿੱਤੀ ਗਈ ਆ, ਜਿਹਦੇ ਚਰਚੇ ਜਿਹੜੇ ਹੈਗੇ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੀ ਪੰਜਾਬ ਦੇ ਵਿੱਚ ਵੀ ਹੋਣ ਲੱਗ ਪਏ ਗਏ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਪਈ ਬੱਬੂ ਮਾਨ ਦੀ, ਜਿਹਦੇ ਵਿੱਚ ਉਹਨਾਂ ਵੱਲੋਂ ਆਸਟ੍ਰੇਲੀਆ ਦੇ ਦੌਰੇ ਦੌਰਾਨ ਉੱਥੋਂ ਦੇ ਕਿਸਾਨਾਂ ਨੂੰ 11,000 ਡਾਲਰ ਦੀ ਜਿਹੜੀ ਹੈਗੀ ਆ ਉਹ ਦੇਣ ਦੀ ਗੱਲ ਕੀਤੀ ਜਾ ਰਹੀ ਹੈਗੀ ਆ, ਜੋ ਕਿ ਫੈਨਸ ਨੂੰ ਕਾਫੀ ਪਸੰਦ ਆਉਂਦੀ ਪਈ ਹੈਗੀ। ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਜਿਹੜੇ ਹੈਗੇ ਨੇ, ਉਹ ਵੈਸੇ ਵੀ ਰੋਜ਼ਾਨਾ ਹੀ ਲਾਈਵ ਰਹਿੰਦੇ ਨੇ ਕਿ ਆਪਣੇ ਮਿਊਜ਼ਿਕ ਦੇ ਨਾਲ ਜੁੜੇ ਜੁੜੇ ਕੰਟੈਂਟ ਆਪਣੇ ਆਈਡੀ ਉੱਤੇ ਪਾਉਂਦੇ ਰਹਿੰਦੇ ਹੈਗੇ। ਕਿ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਕਿਸੇ ਦਾ ਮੁਹਤਾਜ ਨਹੀਂ, ਲੰਬੇ ਸਮੇਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਆਪਣਾ ਕਾਰਜਕਾਰ ਕਰਦੇ ਪਏ ਹੈਗੇ ਨੇ, ਕੰਮ ਕਰਦੇ ਪਏ ਨੇ, ਕਲਾਕਾਰੀ ਦੌਰਾਨ ਲੱਖਾਂ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਪਏ ਨੇ। ਤੇ ਹੁਣ ਉਹਨਾਂ ਵੱਲੋਂ ਜਿਹੜੀ ਆਸਟ੍ਰੇਲੀਆ ਦੌਰੇ ਦੌਰਾਨ ਇੱਕ ਅਪੀਲ ਕੀਤੀ ਗਈ ਆ, ਉਹਨੂੰ ਸੁਣ ਕੇ ਤਾਂ ਹਰ ਕੋਈ ਬੰਦਾ ਬਾਗੋ ਬਾਗ ਹੋ ਚੁੱਕਾ, ਕਿਉਂਕਿ ਉਹਨਾਂ ਵੱਲੋਂ ਆਸਟ੍ਰੇਲੀਆ ਦੇ ਕਿਸਾਨਾਂ ਲਈ ਜਿਹੜਾ ਹੈਗਾ ਆ ਉਹ 11,000 ਰੁਪਏ ਡਾਲਰ ਜਿਹੜਾ ਉੱਥੋਂ ਦਾ ਉਹਨਾਂ ਨੂੰ ਦੇਣ ਦਾ ਜਿਹੜਾ ਹੈਗਾ ਐਲਾਨ ਕੀਤਾ ਗਿਆ ਹੈਗਾ। ਤੁਸੀਂ ਕੀ ਸੋਚਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਕਰਿਓ। ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮੋਟਰਸਾਈਕਲ ਚਲਾਉਣ ਦੇ ਨਵੇਂ ਕਾਨੂੰਨ ਜਿਹੜੇ ਹੈਗੇ ਲਾਗੂ ਹੋ ਚੁੱਕੇ ਗੇ। ਤੁਹਾਨੂੰ ਦੱਸ ਦਈਏ, 1 ਅਗਸਤ ਨੂੰ ਇਹ ਕਾਨੂੰਨ ਲਾਗੂ ਹੋਣੇ ਸੀ, ਲੇਕਿਨ ਹੁਣ ADGP ਵੱਲੋਂ ਜਿਹੜੇ ਹੈਗੇ ਟ੍ਰੈਫਿਕ ਵੱਲੋਂ ਕੋਈ ਵੱਡੀ ਅਪਡੇਟ ਦੇ ਦਿੱਤੀ ਗਈ ਗਈ ਆ। 20 ਦਿਨ ਦਾ ਸਮਾਂ ਇਹਨਾਂ ਕਾਨੂੰਨਾਂ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ ਗਾ, ਲੋਕਾਂ ਨੂੰ, ਮਾਪਿਆਂ ਨੂੰ ਦੇ ਦਿੱਤਾ ਗਿਆ, ਕਿਉਂਕਿ ਮਾਪਿਆਂ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਤੁਸੀਂ ਕੁਝ ਦਿਨ ਹੋਰ ਦਿੱਤੇ ਜਾਣ ਤਾਂ ਕਿ ਅਸੀਂ ਬੱਚਿਆਂ ਦੇ ਜ਼ਰੂਰੀ ਕਾਗਜ਼ਾਤ ਬਣਾ ਦਿੱਤੇ ਜਾਣ। ਲੇਕਿਨ ਹੁਣ ADGP ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਹੋਰ 20 ਦਿਨ ਦਾ ਸਮਾਂ ਹੈਗਾ ਆ ਮਾਪਿਆਂ ਨੂੰ ਦਿੰਦੇ ਗਏ ਆ। ਕਾਨੂੰਨ ਇਹ ਹੈਗਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਬਾਈਕ ਚਲਾਉਂਦੇ ਹੈਗੇ ਨੇ, ਅਗਰ ਉਹਨਾਂ ਦੇ ਮੋਟਰਸਾਈਕਲ ਉਹਨਾਂ ਦਾ ਫੜਿਆ ਜਾਂਦਾ ਆ ਜਾਂ ਮਤਲਬ ਨਾਕਾਬੰਦੀ ਦੌਰਾਨ ਪੁਲਿਸ ਉਹਨਾਂ ਨੂੰ ਫੜਦੀ ਹੈਗੀ ਆ, ਤੇ ਭਾਰੀ ਜੁਰਮਾਨਾ ਉਹਨਾਂ ਤੇ ਕੀਤਾ ਜਾਵੇਗਾ ਕਿ ਨਾਲ ਮਾਪਿਆਂ ਉੱਤੇ ਵੀ ਜਿਹੜੇ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਏਗੀ, ਸਜ਼ਾ ਹੋ ਸਕਦੀ ਹੈਗੀ ਆ। ਇਹ ਕਾਨੂੰਨ ਜਿਹੜਾ ਲਾਗੂ 1 ਅਗਸਤ ਨੂੰ ਕਰ ਦਿੱਤਾ ਗਿਆ ਹੈਗਾ। ਲੇਕਿਨ ਹੁਣ ਇੱਕ ਬ੍ਰੇਕਿੰਗ ਨਿਊਜ਼ ਆਈ ਹੈ ਕਿ 20 ਦਿਨ ਦਾ ਸਮਾਂ ਜਿਹੜਾ ADGP traffic ਵੱਲੋਂ ਹੈਗਾ ਲੋਕਾਂ ਨੂੰ ਦੇ ਦਿੱਤਾ ਗਿਆ। ਜੇ 20 ਦਿਨ ਹੋਰ ਇਸ ਦੇ ਉੱਤੇ ਜਿਹੜਾ ਹੈਗਾ ਆ ਲੋਕ ਆਪਣੇ ਬੱਚਿਆਂ ਦੇ ਜ਼ਰੂਰੀ ਦਸਤਾਵੇਜ਼ ਬਣਾ ਸਕਦੇ ਹੈਗੇ ਨੇ।
1/7/24 ਤੋਂ ਲੈ ਕੇ 31/7/24 ਤੱਕ ਇੱਕ ਜਿਹੜਾ ਕਾਨੂੰਨ ਆਇਆ ਸੀਗਾ, ਜਿਹੜੇ ਕਿ 18 ਸਾਲ ਤੋਂ ਘੱਟ ਵਾਲੇ ਬੱਚੇ ਨੇ, ਜਿਹੜੇ ਉਹ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ, ਉਹਨਾਂ ਦੇ ਮਾਪਿਆਂ ਨੂੰ ਜਿਹੜੀ ਉਹ 25,000 ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਸੀ। ਉਹਦੇ ਸਬੰਧ ਵਿੱਚ ਜਿਹੜਾ ਸੀ ਕਿ ਸਾਡੇ ਸੀਨੀਅਰ ਸਿਟੀਜ਼ਨ, ਪੱਤਰਕਾਰ ਭਾਈਚਾਰਾ ਤੇ ਹੋਰ ਰੋਡ ਸੇਫਟੀ ਵਾਲੀਆਂ ਸੰਸਥਾਵਾਂ ਨੇ ਇਸ ਕਾਨੂੰਨ ਦੀ ਬੜੀ ਸ਼ਲਾਘਾ ਕੀਤੀ ਸੀ ਤੇ ਨਾਲ ਹੀ ਨਾਲ ਇੱਕ ADGP ਸਾਡੇ ਟ੍ਰੈਫਿਕ ਜੀ ਨੂੰ ਬੇਨਤੀ ਕੀਤੀ ਸੀ ਕਿ ਜੇ ਮਾਪਿਆਂ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਦਿੱਤਾ ਜਾਵੇ ਤਾਂ ਜੋ ਉਹ ਆਉਣ ਵਾਲੇ ਦਿਨਾਂ ਵਿੱਚ ਉਹ ਬੱਚਿਆਂ ਦੀ ਟਰਾਂਸਪੋਰਟ ਦਾ, ਉਹਨਾਂ ਨੂੰ ਛੱਡਣ ਦਾ ਜਿਹੜਾ ਉਹ ਕੋਈ ਨਾ ਕੋਈ ਉਹ ਪ੍ਰਬੰਧ ਕਰ ਲੈਣ। ਸੋ ਇਸ ਚੀਜ਼ ਨੂੰ, ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ADGP traffic ਵੱਲੋਂ ਜਿਹੜਾ ਉਹ 1/8/24 ਤੋਂ ਲੈ ਕੇ 20/8/24 ਤੱਕ ਲੋਕਾਂ ਨੂੰ ਇਹ ਜਿਹੜਾ ਟਾਈਮ ਹੈ ਉਹ ਵਧਾਇਆ ਗਿਆ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਇਸ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕੀਤਾ ਜਾ ਸਕੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਸੋ ਦੇਸ਼ ਦੀ ਰਾਜਧਾਨੀ ਵਿੱਚ ਨਵੀਂ ਬਣੀ ਸੰਸਦ ਦੇ ਵਿੱਚ ਪਾਣੀ ਵੜ ਚੁੱਕਾ ਹੈਗਾ ਆ। ਥੋੜ੍ਹੇ ਥੋੜ੍ਹੇ ਬੂੰਦਾਂ ਪਾਣੀ ਦੀਆਂ ਸੰਸਦ ਦੇ ਵਿੱਚ ਜਿਹੜੀ ਹੈਗੀਆਂ ਡਿੱਗਦੀਆਂ ਹੀ ਦਿਖਾਈ ਦਿੰਦੀਆਂ ਪਈਆਂ। ਅੰਦਰ ਹੀ ਸਾਂਸਦਾਂ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਕਿ ਤੁਹਾਨੂੰ ਦੱਸ ਦਈਏ ਕਿ ਤਕਰੀਬਨ 20,000 ਕਰੋੜ ਦੇ ਆਸ-ਪਾਸ ਦੀ ਲਾਗਤ ਦੇ ਨਾਲ ਨਵੀਂ ਇਹ ਇਮਾਰਤ ਬਣੀ ਸੀ ਸੰਸਦ ਦੀ, ਜਿਹਦੇ ਵਿੱਚ ਸਾਰੇ ਹੀ ਮੈਂਬਰ ਆਫ ਪਾਰਲੀਮੈਂਟ ਔਰ ਦੇਸ਼ ਦੇ ਵੱਡੇ ਜਿਹੜੇ ਹੈਗੇ ਲੀਡਰ ਉਹ ਬਹਿ ਕੇ ਜਿਹੜੇ ਹੈਗੇ ਸੀ ਉੱਥੇ ਗੱਲਬਾਤ ਕਰਦੇ ਸੀ ਕਿ ਸੰਸਦ ਦੇ ਵਿੱਚ ਅਹਿਮ ਮੁੱਦਿਆਂ ਤੇ ਇੱਕ ਦੂਜੇ ਦੇ ਨਾਲ ਜਿਹੜੀ ਹੈਗੀ ਵਿਚਾਰ ਵਟਾਂਦਰਾ ਕਰਦੇ ਸੀ। ਲੇਕਿਨ ਹੁਣ ਜਦੋਂ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਗਿਆ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਪਾਣੀ ਜਿਹੜਾ ਹੈਗਾ ਆ ਉਹ ਨਵੀਂ ਬਣੀ ਸੰਸਦ ਦੇ ਵਿੱਚ ਡਿੱਗਦਾ ਹੋਇਆ ਦਿਖਾਈ ਦਿੰਦਾ ਪਿਆ ਹੈਗਾ। ਤੁਹਾਨੂੰ ਬਾਲਟੀ ਵੀ ਦਿਖਾਉਂਦੇ ਪਏ, ਜਿਸ ਤੋਂ ਬਾਅਦ ਉੱਥੋਂ ਦੇ ਕੁਝ ਸਾਂਸਦਾਂ ਵੱਲੋਂ ਵੀਡੀਓ ਬਣਾ ਕੇ ਜਿਹੜੀ ਸੋਸ਼ਲ ਮੀਡੀਆ ਉੱਤੇ ਅਪਡੇਟ ਵੀ ਕਰ ਦਿੱਤੀ ਗਈ ਕਿ ਨਾਲ ਇਹ ਵੀ ਕਿਹਾ ਗਿਆ ਕਿ ਇੰਨੇ ਜ਼ਿਆਦਾ ਪੈਸੇ ਲਾਉਣ ਤੋਂ ਬਾਵਜੂਦ ਵੀ ਅੰਦਰ ਪਾਣੀ ਵੜ ਗਿਆ ਹੈ। ਕਿਤੇ ਨਾ ਕਿਤੇ ਬਹੁਤ ਹੀ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਵਾਲੀ ਗੱਲ ਹੈਗੀ ਆ। ਉੱਥੇ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਲਗਾਤਾਰ ਹੁਣ ਅੱਜ ਜਿਹੜਾ ਹੈਗਾ ਸਵੇਰ ਤੋਂ ਤੜਕੇ ਤੋਂ ਬਾਰਿਸ਼ ਪੈਂਦੀ ਪਈ ਹੈਗੀ ਆ। ਬਹੁਤ ਸਾਰੇ ਰੋਡਾਂ ਦੇ ਉੱਤੇ, ਬਹੁਤ ਸਾਰੇ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਚੁੱਕਿਆ, ਜਿਨ੍ਹਾਂ ਲੋਕਾਂ ਦਾ ਜਨਜੀਵਨ ਜਿਹੜਾ ਹੈਗਾ ਉਹ ਅਸਤ ਵਿਅਸਤ ਹੋ ਚੁੱਕਾ ਹੈਗਾ ਆ।
Pandit Kalidas is a master of astrology who is helping people get a better life. His services are get your ex love back, black magic removal and evil spirit removal, psychic reading, spiritual healing, Vashikaran specialist, family problem solutions, negative energy removal, job and business problems, health problems and astrology and horoscope readings are his areas of expertise where he is able to suggest accurate remedies to solve the issues. You can get in touch with him at 1-510-850-6385.